ਤਾਂ ਲੋਕ ਸਭਾ ਚੋਣਾਂ ਦੇ ਅੱਜ ਨਤੀਜੇ ਜਿਹੜੇ ਨੇ ਕੁਝ ਹੀ ਸਮੇਂ ਬਾਅਦ ਜਿਹੜੇ ਆ ਉਹ ਸ਼ੁਰੂ ਹੋ ਜਾਣਗੇ। ਜੇ ਗੱਲ ਕਰੀਏ ਪੰਜਾਬ ਦੀ ਤਾਂ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਮੌਜੂਦ ਆ, ਤਾਂ ਇਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਤਾਂ ਜਿੱਥੇ ਜਿਹੜੀ ਹੈ ਭਾਰੀ ਪੁਲਿਸ ਜਿਹੜੀ ਹੈ ਉਹ ਤੈਨਾਤ ਹੈ। ਤਾਂ ਦੂਸਰੇ ਪਾਸੇ ਸਭ ਤੋਂ ਪਹਿਲਾਂ ਜਿਹੜੇ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹਨਾਂ ਦੇ ਮੋਬਾਈਲ ਜਿਹੜੇ ਨੇ ਉਹ ਜਮ੍ਹਾਂ ਕੀਤੇ ਜਾਂਦੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੀਆਂ ਦਿਖਾ ਰਿਹਾ, ਤਾਂ ਜਿੱਥੇ ਤਕਰੀਬਨ ਅਠਾਰਾਂ ਲੱਖ ਤੋਂ ਵੱਧ ਜਿਹੜੇ ਸੀਗੇ ਵੋਟਰ ਸੀ ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਈ ਸੀ, ਵੋਟ ਪਾਈ ਸੀਗੀ, ਔਰ ਦੂਸਰੇ ਪਾਸੇ ਛੱਬੀ ਜਿਹੜੇ ਨੇ ਉਹ ਕੈਂਡੀਡੇਟ ਸੀਗੇ। ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਬਾਈ ਸੌ ਤੋਂ ਵੱਧ ਜਿਹੜੇ ਆ ਉਹ ਬੂਥ ਬਣੇ ਸੀਗੇ। ਪਟਿਆਲਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤਾਂ ਜਿੱਥੇ ਭਾਰੀ ਫੋਰਸ ਜਿਹੜੀ ਆ ਉਹ ਤਾਇਨਾਤ ਹੈਗੀ ਹੈ ਔਰ ਤਿੰਨ ਲੇਅਰ ਦੇ ਵਿੱਚ ਜਿਹੜੀਆਂ ਹੈ ਸਟਰੋਂਗ ਰੂਮ ਬਣਾਇਆ ਗਿਆ ਸੀ, ਜਿੱਥੇ ਮਸ਼ੀਨਾਂ ਜਿਹੜੀਆਂ ਰੱਖੀਆਂ ਗਈਆਂ ਸੀਗੀਆਂ, ਚਾਹੇ ਆਈਟੀਬੀਪੀ ਦੀ ਗੱਲ ਕੀਤੀ ਜਾਵੇ, ਆਈਆਰਬੀ ਦੀ ਗੱਲ ਕੀਤੀ ਜਾਵੇ, ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾਣਯੋਗ ਹੋਣਗੀਆਂ। ਭਾਰੀ ਪੁਲਿਸ ਜਿਹੜੀ ਆ ਉਹ ਤਾਇਨਾਤ ਹੈ ਔਰ ਕੁਝ ਮਿੰਟਾਂ ਬਾਅਦ ਜਿਹੜੀ ਆ ਉਹ ਗਿਣਤੀ ਦੀ ਸ਼ੁਰੂਆਤ ਹੋਏਗੀ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਨੇ ਕਿਹੜੀ ਅੱਜ ਸਰਕਾਰ ਬਣੇਗੀ ਔਰ ਫੈਸਲਾ ਹੋ ਜਾਊਗਾ। ਤਾਂ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਿਹਾ, ਪਟਿਆਲਾ ਮਹਿੰਦਰਾ ਕਾਲਜ ਦੀਆਂ, ਜਿੱਥੇ ਪਟਿਆਲਾ ਸ਼ਹਿਰੀ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਰੱਖੀਆਂ ਹੋਈਆਂ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਛੱਬੀ ਕੈਂਡੀਡੇਟਾਂ ਨੇ ਜਿਹੜੀ ਇਹ ਕਿਸਮਤ ਦਾ ਅੱਜ ਫੈਸਲਾ ਹੋਊਗਾ, ਕਿਹੜਾ ਬਾਜੀ ਮਾਰਦਾ ਹੈ। ਔਰ ਜ਼ਰੂਰ ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਬੀਜੇਪੀ ਦੀ ਗੱਲ ਕੀਤੀ ਜਾਵੇ, ਕਿਉਂਕਿ ਚਾਰ ਵਾਰ ਮਹਾਰਾਣੀ ਪ੍ਰਨੀਤ ਕੌਰ ਜਿਹੜਾ ਪਟਿਆਲੇ ਤੋਂ ਮੈਂਬਰ ਆਫ ਪਾਰਲੀਮੈਂਟ ਬਣਦੇ ਆ, ਤਾਂ ਦੂਸਰੇ ਪਾਸੇ NKsharma Akali Dal ਤੋਂ ਨੇ। ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਕਾਂਗਰਸ ਦੇ ਵੱਲੋਂ ਧਰਮਵੀਰ ਗਾਂਧੀ ਜਿਹੜਾ ਨੇ ਉਹ ਆਪਣੀ ਕਿਸਮਤ ਅਜਮਾ ਰਹੇ ਨੇ। ਵੱਖ-ਵੱਖ ਕਿਆਸ ਲਾਏ ਜਾ ਰਹੇ ਨੇ ਕਿ ਕਿਹਦੀ ਜਿਹੜੀ ਯਾਰ ਸਰਕਾਰ ਬਣਦੀ ਹੈ, ਕਿਉਂਕਿ ਲਗਾਤਾਰ ਬੀਜੇਪੀ ਦਾ ਇੱਕੋ ਹੀ ਨਾਰਾ ਚੱਲ ਰਿਹਾ ਕਿ ਚਾਰ ਸੌ ਤੋਂ ਪਾਰ ਜਿਹੜਾ ਇਸ ਵਾਰ ਜਿਹੜੀ ਹੈ ਸੀਟਾਂ ਆਉਣਗੀਆਂ ਔਰ ਸਰਕਾਰ ਜਿਹੜੀ ਹੈ ਦੁਬਾਰਾ ਬਣਾਈ ਜਾਏਗੀ। ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਲਗਾਤਾਰ ਤਸਵੀਰਾਂ ਤੁਸੀਂ ਪਟਿਆਲੇ ਦੇ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ। ਇਸ ਵੇਲੇ ਜੋ ਮੌਕੇ ਦੇ ਹਾਲਾਤ ਨੇ, ਕਿਸ ਤਰੀਕੇ ਦੇ ਨਾਲ ਭਾਰੀ ਸੁਰੱਖਿਆ ਬਲ ਜਿਹੜਾ ਹੈਗਾ ਉਹ ਤਾਇਨਾਤ ਹੈ। ਤਾਂ ਦੂਸਰੇ ਪਾਸੇ ਜਿਸ ਤਰ੍ਹਾਂ ਕੋਈ ਅੰਦਰ ਜਾਂਦਾ ਤਾਂ ਇੱਥੋਂ ਚੈਕਿੰਗ ਕੀਤੀ ਜਾਂਦੀ ਹੈ, ਮੋਬਾਈਲ ਜਮ੍ਹਾਂ ਕੀਤੇ ਜਾਂਦੇ ਹੈਗੇ ਆ, ਕਿਉਂਕਿ ਲਗਾਤਾਰ ਕੁਝ ਮਿੰਟਾਂ ਬਾਅਦ ਹੀ ਜਿਹੜੀ ਇੱਥੋਂ ਸ਼ੁਰੂਆਤ ਹੋਏਗੀ, ਕਿਉਂਕਿ ਪਹਿਲਾਂ ਬੈਲਟ ਪੇਪਰ ਤੋਂ ਹੋਊਗਾ, ਸਾਢੇ ਅੱਠ ਵਜੇ ਤੋਂ ਬਾਅਦ ਦੂਸਰੀ ਜਿਹੜੀ ਆ ਉਹ ਗਿਣਤੀ ਸ਼ੁਰੂ ਹੋ ਜਾਏਗੀ। ਤਾਂ ਵੱਖ-ਵੱਖ ਥਾਵਾਂ ਦੇ ਪਟਿਆਲਾ ਦੇ ਜਿਹੜੀਆਂ ਮਸ਼ੀਨਾਂ ਰੱਖੀਆਂ ਹੋਈਆਂ, ਚਾਹੇ ਸਮਾਣਾ ਸ਼ਤਰਾਣਾ ਦੀ ਗੱਲ ਕੀਤੀ ਜਾਵੇ ਤਾਂ ਉਹ ਪੋਲੋ ਗਰਾਊਂਡ ਦੇ ਵਿੱਚ ਮਸ਼ੀਨਾਂ ਰੱਖੀਆਂ ਹੋਈਆਂ, ਪਟਿਆਲਾ ਸ਼ਹਿਰੀ ਦੀਆਂ ਮਹਿੰਦਰਾ ਕਾਲਜ 'ਚ ਰੱਖੀਆਂ ਹੋਈਆਂ, ਤਾਂ ਦੂਸਰੇ ਪਾਸੇ ਸਨੌਰ ਵਾਲੇ ਹਲਕੇ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਪੋਲੋ ਟੈਕਨੀਕਲ ਕਾਲਜ ਦੇ ਵਿੱਚ ਰੱਖੀਆਂ ਹੋਈਆਂ। ਭਾਰੀ ਫੋਰਸ ਜਿਹੜੀ ਹੈਗੀ ਆ ਉਹ ਤਾਇਨਾਤ ਹੈਗੀ ਆ। ਤਾਂ ਕੁਝ ਮਿੰਟਾਂ ਦੇ ਬਾਅਦ ਗਿਣਤੀ ਸ਼ੁਰੂ ਹੋਏਗੀ। ਤਾਂ ਸਾਢੇ ਛੇ ਵਜੇ ਦੇ ਕਰੀਬ ਜਿਹੜਾ ਹੈਗਾ ਉਹ ਮੁਲਾਜ਼ਮ ਜਿਹੜੇ ਜਿਨ੍ਹਾਂ ਦੇ ਵੱਲੋਂ ਗਿਣਤੀ ਸ਼ੁਰੂ ਕਰਨੀ ਹੈ ਉਹਨਾਂ ਦੀ ਐਂਟਰੀ ਹੋ ਚੁੱਕੀ ਹੋਈ ਹੈ। ਫਿਲਹਾਲ ਦੀ ਘੜੀ ਜਿਹੜਾ ਤਸਵੀਰਾਂ ਤੁਹਾਨੂੰ ਸਿੱਧੀਆਂ ਤਸਵੀਰਾਂ Hamdard T V ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਜ਼ਰੂਰ ਮੁਕਾਬਲਾ ਜਿਹੜਾ ਹੈਗਾ ਚਾਰ ਬੰਦਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਜ਼ਰੂਰ ਆਮ ਜਿਹੜੇ ਆਜ਼ਾਦ ਉਮੀਦਵਾਰ ਵੀ ਨੇ, ਉਹ ਵੀ ਕਿਸੇ ਤੋਂ ਘੱਟ ਨਹੀਂਗੇ, ਪਰ ਚਾਰ ਜਿਹੜਾ ਉਮੀਦਵਾਰ ਨੇ ਉਹ ਦਾਅਵਾ ਕਰਦੇ ਨੇ ਕਿ ਸਾਡੀ ਜਿੱਤ ਹੈ, ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਪਰ ਇਹ ਹੁਣ ਦੁਪਹਿਰ ਤੱਕ ਜਿਹੜਾ ਹੈਗਾ ਸਾਫ਼ ਹੋ ਜਾਊਗਾ ਕਿਹੜਾ ਬਾਜੀ ਮਾਰਦਾ ਔਰ ਕਿਹਦੀ ਸੈਂਟਰ 'ਚ ਜਿਹੜੀ ਹੈ ਸਰਕਾਰ ਬਣਦੀ ਹੈ। ਤਕਰੀਬਨ ਇਸ ਵੇਲੇ ਦਰਸ਼ਕਾਂ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਟੀਵੀ ਸਕਰੀਨ ਦੇ ਉੱਤੇ ਨੇ ਔਰ ਤੁਹਾਨੂੰ ਪਲ ਪਲ ਦੀ ਜਿਹੜੀ ਹੈ ਰਿਪੋਰਟ ਪਟਿਆਲਾ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤਾਂ ਜ਼ਰੂਰ ਕੁਝ ਮਿੰਟਾਂ ਦੇ ਬਾਅਦ ਗਿਣਤੀ ਸ਼ੁਰੂ ਹੋਏਗੀ, ਗਿਣਤੀ ਤੋਂ ਬਾਅਦ ਜਿਹੜੇ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ। ਭਾਰੀ ਸੁਰੱਖਿਆ ਬਲ ਦੇ ਨਾਲ ਜਿਹੜਾ ਹੈਗਾ ਤਾਇਨਾਤ ਹੈਗੇ ਆ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ I T B P I R B ਤੇ ਪੰਜਾਬ ਪੁਲਿਸ ਦੇ ਜਿਹੜਾ ਹੈਗਾ ਤਿੰਨ ਲੇਅਰ ਦੇ ਵਿੱਚ ਜਿਹੜੀਆਂ ਇਹ ਮਸ਼ੀਨਾਂ ਰੱਖੀਆਂ ਗਈਆਂ ਸੀਗੀਆਂ। ਤਾਂ ਭਾਰੀ ਸੁਰੱਖਿਆ ਜਿਹੜੀ ਹੈ ਪਟਿਆਲਾ ਦੇ ਵਿੱਚ ਕੀਤੀ ਹੋਈ ਹੈ, ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਨਾ ਹੋਵੇ, ਕਿਉਂਕਿ ਇੱਕ ਤਰੀਕ ਨੂੰ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਵੋਟਾਂ ਸੁਚੱਜੇ ਢੰਗ ਦੇ ਨਾਲ ਪਈਆਂ ਸੀ, ਕੋਈ ਵੀ ਗੜਬੜੀ ਨਹੀਂ ਹੋਈ ਸੀਗੀ। ਤਾਂ ਉਸ ਤਰੀਕੇ ਦੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਕਿਹਾ ਕਿ ਅੱਜ ਜਿਹੜੇ ਨਤੀਜੇ ਆਣੇ, ਕੋਈ ਵੀ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣਨ ਕਿ ਜਿਹਦੇ ਨਾਲ ਕੋਈ ਹੁੱਲੜਬਾਜ਼ੀ ਹੋਵੇ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਭਾਰੀ ਫੋਰਸ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਤਾਇਨਾਤ ਕਰ ਦਿੱਤੀ ਗਈ ਹੈ। ਬਾਕੀ ਪਲ ਪਲ ਦੀ ਜਿਹੜੀ ਰਿਪੋਰਟ ਹੈਗੀ ਹੈ ਤੁਹਾਨੂੰ ਅਸੀਂ ਹਮਦਰਦ ਟੀਵੀ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਣੇ ਰਹੋ ਹਮਦਰਦ ਟੀਵੀ ਦੇ ਨਾਲ।